Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਇਸ ਵੇਲੇ ਦੀ ਵੱਡੀ ਖਬਰ ਧਾਰੀਵਾਲ ਤੋਂ ਹੈ, ਜਿੱਥੇ ਧਰਮੀ ਫੌਜੀਆਂ ਨੇ ਪ੍ਰੈਸ ਕਾਨਫਰੰਸ ਰਾਹੀਂ ਆਖਿਆ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਅਤੇ ਕੌਮ ਦੀ ਖਾਤਰ ਸਹਾਦਤਾਂ ਅਤੇ ਕੁਰਬਾਨੀ ਦੇਣ ਵਾਲਿਆਂ ਨੂੰ ਨਹੀਂ ਰੱਖਦੀ ਯਾਦ। ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਸਮੇਤ ਹੋਰ ਧਰਮੀ ਫੌਜੀਆਂ ਨੇ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦਰਾਂ ਕੀਮਤਾਂ ਭੁੱਲ ਕੇ ਆਪਣੇ ਅਸੂਲਾਂ ਤੋਂ ਭਟਕ ਚੁੱਕੀ ਹੈ। ਧਰਮੀ ਫੌਜੀਆਂ ਨੂੰ ਵੱਖ-ਵੱਖ ਕੈਟਾਗਿਰੀਆਂ 'ਚ ਵੰਡ ਕੇ ਉਨ੍ਹਾਂ ਦੀਆਂ ਕੁਰਬਾਨੀਆਂ ਨੂੰ ਨਜ਼ਰਅੰਦਾਜ਼ ਕੀਤਾ ਹੈ। 1984 ਦੌਰਾਨ ਸਿਰੀ ਅਕਾਲ ਤੱਖਤ ਸਾਹਿਬ ਨੂੰ ਫੌਜ ਤੋਂ ਆਜ਼ਾਦ ਕਰਵਾਉਣ ਲਈ ਸਿੱਖ ਧਰਮੀ ਫੌਜੀਆਂ ਨੇ ਬੈਰਕਾਂ ਛੱਡ, ਸਿਰੀ ਅੰਮ੍ਰਿਤਸਰ ਵੱਲ ਕੂਚ ਕੀਤਾ ਸੀ। 40 ਸਾਲ ਬੀਤ ਜਾਣ ਤੇ ਵੀ ਧਰਮੀ ਫੌਜੀਆਂ ਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਗਿਆ। ਧਰਮੀ ਫੌਜੀਆਂ ਨੇ ਬੈਰਕਾਂ ਛੱਡ ਆਪਣਾ ਧਰਮ ਨਿਭਾਇਆ, ਤਸੀਹੇ ਝੱਲੇ, ਅੰਗ ਗੁਵਾਹੇ, ਕਈ ਸ਼ਹੀਦ ਹੋਏ ਪਰ ਸ੍ਰੋਮਣੀ ਕਮੇਟੀ ਨੇ ਧਰਮੀ ਫੌਜੀਆਂ ਦੀਆਂ ਕੁਰਬਾਨੀਆਂ ਦਾ ਕਦਰ ਨਾ ਪਾਇਆ, ਉਲਟਾ ਆਖਦੇ ਤੁਸ਼ੀ ਕਾਹਦੇ ਧਰਮੀ ਫੌਜੀ ਹੋ। ਸਾਰੇ ਸਿੱਖ ਧਰਮੀ ਫੌਜੀਆਂ ਦੀ ਇੱਕ ਹੀ ਕੈਟਾਗਿਰੀ ਹੈ ਕਿ ਉਹ ਹੈ, ਜਿੰਦਾ ਸ਼ਹੀਦ ਧਰਮੀ ਫੌਜੀ। ਇਸ ਮੌਕੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ, ਸੀਨੀਅਰ ਮੀਤ ਪ੍ਰਧਾਨ ਰਣਧੀਰ ਸਿੰਘ, ਜ਼ਿਲ੍ਹਾ ਪ੍ਰਧਾਨ ਸਵਿੰਦਰ ਸਿੰਘ ਸੋਹੀ, ਜ਼ਿਲ੍ਹਾ ਪ੍ਰਧਾਨ ਗੁਲਜਾਰ ਸਿੰਘ, ਕੁਲਦੀਪ ਸਿੰਘ, ਜਗਜੀਤ ਸਿੰਘ, ਬਲਵਿੰਦਰ ਸਿੰਘ, ਬਲਬੀਰ ਸਿੰਘ, ਸੁਜਾਨ ਸਿੰਘ ਤੋਂ ਇਲਾਵਾ ਹੋਰ ਧਰਮੀ ਫੌਜੀ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਪ੍ਰੈਸ ਦਾ ਜਿਹੜਾ ਵਾ ਧੰਨਵਾਦ ਕਰਦਾ ਕਿ ਜਿਹੜਾ ਮਤਲਬ ਕਿ ਸਾਡੇ ਵਿਚਾਰ ਜਿਹੜੇ ਨੇ ਜਨਤਾ ਤੱਕ ਪਹੁੰਚਾਉਣ ਲਈ ਤੁਸੀਂ ਆਏ ਜੇ। ਔਰ ਮੈਂ ਇੱਥੇ ਬੇਨਤੀ ਕਰਾਂਗਾ ਕਿ ਜਿਹੜੀ ਅੱਜ ਅਸੀਂ ਮੀਟਿੰਗ ਕੀਤੀ ਆ ਜਾਂ ਪ੍ਰੈਸ ਕਾਨਫਰੰਸ ਕਰ ਰਹੇ ਆ, ਇੱਕ ਬੜੇ ਦੁਖੀ ਹਿਰਦੇ ਨਾਲ ਕਰ ਰਹੇ ਆ ਕਿ ਜਦੋਂ ਸਾਡੀਆਂ ਛੋਟੀਆਂ ਉਮਰਾਂ ਸੀ ਤੇ ਵੱਡੀ ਕੁਰਬਾਨੀ ਕੀਤੀ, ਸੈਂਟਰ ਸਰਕਾਰ ਦੇ ਬਰਖਲਾਫ ਹਥਿਆਰ ਅਮਿਊਨੀਸ਼ਨ ਚੁੱਕ ਕੇ ਧਰਮ ਤੇ ਕੌਮ ਦੀ ਰਾਖੀ ਕੀਤੀ। ਲੇਕਿਨ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਦੀ ਆਪਣੇ ਸੰਸਥਾ ਵਾ, ਇਹ ਸਾਨੂੰ ਮਤਲਬ ਕਿ ਵੀ ਹੱਦ ਤੋਂ ਵੱਧ ਜਿਹੜਾ ਉਹ ਜਲੀਲ ਕਰਦੇ ਆ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਦੁੱਖ ਦੀ ਗੱਲ ਆ। ਜਦੋਂ ਅਸੀਂ ਜਾਂਦੇ ਆ, ਸਾਨੂੰ ਮਤਲਬ ਕਿ ਪੁੱਛਦੇ ਨੇ ਕਿ ਤੈਨੂੰ ਸਜ਼ਾ ਕਿੰਨੀ ਹੋਈ, ਤੇਰਾ ਜਨਰਲ ਕੋਰਟ ਮਾ, ਤੇਰਾ ਸਮਰੀ ਕੋਰਟ। ਇਹਨਾਂ ਨੇ ਸਾਡੇ ਕੋਲ ਸੁਣ ਸੁਣ ਕੇ ਤੇ ਪੰਜ ਚਾਰ ਇਹਨਾਂ ਨੇ ਖਾਕੇ ਬਣਾਏ ਨੇ, ਉਹ ਸਾਨੂੰ ਪੁੱਛਦੇ ਨੇ। ਅੱਜ ਮੈਂ ਪ੍ਰੈਸ ਦੇ ਥਰੂ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਦਾ ਕਿ ਸਾਡੀ ਕੋਈ ਕੈਟਾਗਰੀ ਨਹੀਂ। ਜਦੋਂ ਅਸੀਂ ਜੂਨ 1984 ਦੇ ਵਿੱਚ ਬੈਰਕਾਂ ਛੱਡ ਕੇ ਅੰਮ੍ਰਿਤਸਰ ਨੂੰ ਚੱਲੇ ਆ, ਉਦੋਂ ਅਸੀਂ ਸ਼ਹੀਦ ਹੋਣ ਵਾਸਤੇ ਆਏ ਸੀ। ਸਾਡੀ ਅੱਜ ਤੋਂ ਲੈ ਕੇ ਸੁਣ ਲਓ ਕਿ ਸਾਡਾ ਨਾਮ ਆ ਸ਼ਹੀਦ ਧਰਮੀ ਫੌਜੀ। ਜਦੋਂ ਬੈਰਕਾਂ ਛੱਡੀਆਂ ਤੇ ਉਦੋਂ ਅਸੀਂ ਮਤਲਬ ਕਿ ਪੈਨਸ਼ਨ ਵਾਸਤੇ ਨਹੀਂ ਛੱਡੀਆਂ। ਦੂਸਰੀ ਗੱਲ, ਜੂਨ 1984 ਦਾ ਔਰ ਨਨਕਾਣਾ ਸਾਹਿਬ ਦਾ ਸਾਕਾ ਜਿਹੜਾ, ਇਹਦੀ ਕਿਸੇ ਰਾਗੀ ਢਾਡੀ ਕੋਲ ਕਥਾ ਕਰਾ ਕੇ ਇਹਦਾ ਵਿਚਾਰ ਸੁਣ ਲਓ ਕਿ ਇਹ ਦੋਵੇਂ ਕੁਰਬਾਨੀਆਂ ਇੱਕ ਨੇ। ਜਦੋਂ ਤੁਸੀਂ ਨਨਕਾਣਾ ਸਾਹਿਬ ਦੀ ਦੁਹਾਈ ਦਿੰਦੇ ਜੇ ਹਰ ਥਾਂ ਸਟੇਜ ਤੇ, ਤੇ ਧਰਮੀ ਫੌਜੀਆਂ ਨੂੰ ਕਿਉਂ ਜਲੀਲ ਕਰਦੇ ਜੇ? ਔਰ ਇੱਥੇ ਇਹ ਵੀ ਮੈਂ ਵਿਚਾਰ ਕਰਨਾ, ਜਦੋਂ ਸੁਲਤਾਨਪੁਰ ਲੋਧੀ ਗੋਲੀ ਚੱਲਦੀ ਆ, ਉਹਦੇ ਬਾਰੇ ਕਿਸੇ ਨੇ ਮੰਗ ਨਹੀਂ ਕੀਤੀ। ਉਹ ਵੀ ਪ੍ਰਧਾਨ ਸਾਹਿਬ ਨੇ ਔਰ ਸ਼੍ਰੋਮਣੀ ਕਮੇਟੀ ਨੇ ਥੱਲੇ ਮੀਟਿੰਗਾਂ ਕੀਤੀਆਂ, ਅੰਤਰਿਮ ਕਮੇਟੀ ਦੀ ਮੀਟਿੰਗ ਕੀਤੀ ਆ ਔਰ ਉਹਦੇ ਵਿੱਚ ਇਹਨਾਂ ਨੇ ਜਾ ਕੇ ਤੇ ਜਨਰਲ ਇਜਲਾਸ ਵੀ ਸੱਦਿਆ। ਜੇਕਰ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲੀ ਆ, ਚੌੜੇ ਨੇ ਗੋਲੀ ਚਲਾਈ ਆ ਔਰ ਉਹਦੇ ਬਾਰੇ ਵੀ ਮੀਟਿੰਗਾਂ ਹੋਈਆਂ ਨੇ। ਇੱਥੇ ਮੈਂ ਗੱਲ ਬੇਨਤੀ ਕਰਨੀ ਚਾਹੁੰਦਾ ਕਿ 40 ਸਾਲ ਦੇ ਵਿੱਚ ਜੂਨ 1984 ਦਾ ਜਿਹੜਾ ਫੌਜੀ ਹਮਲਾ, ਉਹ ਮਤਲਬ ਕਿ ਉਹਦੇ ਬਾਰੇ ਅੱਜ ਤੱਕ 40 ਸਾਲ 'ਚ ਕਿਉਂ ਨਹੀਂ ਗੱਲ ਹੋਈ? ਇਹ ਤੇ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ 40 ਸਾਲ 'ਚ ਗੱਲ ਨਾ ਕਰਨੀ। ਕਾਂਗਰਸ ਨੇ ਹਮਲਾ ਕੀਤਾ, ਬਾਦਲ ਨੇ ਕਰਵਾਇਆ ਤੇ ਬੀਜੇਪੀ ਨੇ ਸਪੋਰਟ ਕੀਤੀ, ਇਸ ਕਰਕੇ ਤੁਸੀਂ ਨਹੀਂ ਕਰਦੇ। ਜੇਕਰ ਤੁਸੀਂ ਆਪਣੇ ਪਰਦੇ ਪਾਉਣੇ ਚਾਹੁੰਦੇ ਤਾਂ ਧਰਮੀ ਫੌਜੀਆਂ ਦੀ ਕੁਰਬਾਨੀ ਨੂੰ ਮਿੱਟੀ 'ਚ ਕਿਉਂ ਮਿਲਾਉਂਦੇ ਜੇ? ਇਹਦੇ ਉੱਤੇ ਵੀ ਵਿਚਾਰ ਕਰਨ ਦੀ ਲੋੜ ਆ। ਦੂਸਰੀ ਗੱਲ, ਜਦੋਂ ਜੂਨ 1984 ਦੇ ਵਿੱਚ ਅਸੀਂ ਬੈਰਕਾਂ ਛੱਡ ਕੇ ਹਰਮੰਦਰ ਸਾਹਿਬ ਨੂੰ ਚਾਲੇ ਪਾਏ ਨੇ, ਉਦੋਂ ਸਾਡੇ ਅਨੇਕਾਂ ਸ਼ਹੀਦ ਧਰਮੀ ਫੌਜੀ ਹੋਏ ਨੇ। ਉਹਦੇ ਵਿੱਚ ਤੁਹਾਂ ਮਤਲਬ ਕਿ ਅੱਜ ਤੱਕ ਜੇ ਸਾਡੀਆਂ ਕੈਟਾਗਰੀਆਂ ਤੇ ਸ਼ਹੀਦ ਦਾ ਅਜੇ ਤੱਕ ਤੁਹਾਂ ਕਿਉਂ ਨਹੀਂ ਅਜੇ ਤੱਕ ਕੋਈ ਫੋਟੋ ਲਾਈ ਜਾਂ ਅੱਜ ਤੱਕ ਉਹਦਾ ਤੁਹਾਂ ਕੀ ਕੀਤਾ ਸ਼੍ਰੋਮਣੀ ਕਮੇਟੀ, ਇਹਦਾ ਸਾਨੂੰ ਜਵਾਬ ਦੇ। ਜਦੋਂ ਜੂਨ 1984 ਦੇ ਵਿੱਚ ਬੈਰਕਾਂ ਛੱਡ ਕੇ ਹਰਮੰਦਰ ਸਾਹਿਬ ਨੂੰ ਚਾਲੇ ਪਾਏ ਨੇ, ਉਹਦੇ ਵਿੱਚ ਅਨੇਕਾਂ ਸਾਡੇ ਧਰਮੀ ਫੌਜੀ ਸ਼ਹੀਦ ਹੋ ਗਏ ਨੇ, ਉਹਦੇ ਵਿੱਚ ਅਨੇਕਾਂ ਧਰਮੀ ਫੌਜੀ ਹੈ ਜਿਹੜੇ ਉਹ ਜ਼ਖਮੀ ਹੋ ਗਏ ਨੇ। ਜ਼ਖਮੀ ਤੇ ਇੰਟਰੋਗੇਟ ਜਿਹੜੇ ਨੇ, ਇਹ ਅੱਜ ਮੰਜੀਆਂ ਦੇ ਉੱਤੇ ਜੂਝ ਰਹੇ ਨੇ ਔਰ ਦੁੱਖ ਦੀਆਂ ਘੜੀ ਨੇ, ਉਹਨਾਂ ਕੋਲ ਚੱਲਣ ਫਿਰਨ ਤੋਂ ਸਮਰੱਥ ਨੇ, ਤੇ ਕਿਉਂ ਨਹੀਂ ਉਹਨਾਂ ਦੇ ਬਾਰੇ ਵਿਚਾਰ ਕੀਤਾ ਜਾਂਦਾ? ਜੇਕਰ ਉਸ ਸਮੇਂ ਬੰਦੇ ਜਿਹੜੇ ਰਾਹ ਦੇ ਵਿੱਚ ਆਏ ਨੇ, ਉਹ ਮਤਲਬ ਕਿ ਹਿੱਕ 'ਚ ਗੋਲੀਆਂ ਖਾਂਦੇ ਸੀ, ਉਹ ਤੁਹਾਡੀ ਖਾਤਰ ਖਾਂਦੇ ਸੀ। ਜੇਕਰ ਸ਼ਹੀਦ ਹੋਏ ਨੇ, ਉਹ ਤੁਹਾਡੇ ਲਈ ਕਰਦੇ ਸੀ। ਜੇਕਰ ਅੰਡਰ ਦੇ ਵਿੱਚ ਇੰਟਰੋਗੇਟ ਹੁੰਦੇ ਸੀ ਤੇ ਤੁਹਾਡੇ ਬੱਚਿਆਂ ਵਾਸਤੇ ਹੁੰਦੇ ਸੀ। ਜੇਕਰ ਕਿਸੇ ਨੇ ਬੈਰਕ ਛੱਡੀ ਆ ਤਾਂ ਉਹ ਤੁਹਾਡੇ ਬੱਚਿਆਂ ਵਾਸਤੇ ਛੱਡੀ ਆ। ਫਿਰ ਇਹਦੇ ਵਿੱਚ ਸਾਨੂੰ ਮਤਲਬ ਕਿ ਜਿਹੜਾ ਕਿਉਂ ਸਵਾਲ ਜਵਾਬ ਕੀਤਾ ਜਾਂਦਾ ਕਿ ਤੂੰ ਮਤਲਬ ਕਿ ਵੀ ਇਹ ਕਿੱਦਾਂ ਵੱਡਾ ਧਰਮੀ ਫੌਜੀ ਜਾਂ ਛੋਟਾ? ਔਰ ਮੈਂ ਇੱਥੇ ਜਿੱਥੇ ਮੈਂ ਅਪੀਲ ਕਰਦਾ ਸ਼੍ਰੋਮਣੀ ਕਮੇਟੀ ਨੂੰ, ਉੱਥੇ ਮੈਂ ਚੇਤਾਵਨੀ ਵੀ ਦਿੰਦਾ ਕਿ ਜੇਕਰ ਅੱਜ ਤੱਕ ਤੁਸੀਂ ਸਾਨੂੰ ਜਲੀਲ ਕੀਤਾ, ਅੱਜ ਸਾਡੀ ਪ੍ਰੈਸ ਕਾਨਫਰੰਸ ਦਾ ਮਤਲਬ ਇੱਕੋ ਆ ਕਿ ਸਾਨੂੰ ਜਲੀਲ ਨਾ ਕੀਤਾ ਜਾਏ, ਸਾਨੂੰ ਕੋਈ ਦੇਣਾ ਦਿਓ, ਜੇ ਨਹੀਂ ਦੇਣਾ ਸਾਨੂੰ ਨਾ ਦਿਓ। ਇੱਕ ਸਾਡੇ ਮਤੇ ਰੱਦ ਕੀਤੇ ਜਾਣ। ਔਰ ਦੂਸਰਾ ਜਿਹੜੀ ਮੈਂ ਬੇਨਤੀ ਕਰਦਾ ਕਿ ਕਈ ਵਾਰੀ ਜਦੋਂ ਸ਼੍ਰੋਮਣੀ ਕਮੇਟੀ ਜਾਂਦੇ ਆ, ਕਈ ਥੱਲਿਓਂ ਬੰਦੇ ਚੰਗੇ ਹੁੰਦੇ ਨੇ, ਉੱਤੇ ਭੇਜ ਦਿੰਦਾ, ਸਾਡਾ ਉੱਤੇ ਕੰਮ ਨਹੀਂ ਹੁੰਦਾ। ਜਦੋਂ ਅਸੀਂ ਕਈ ਬੰਦੇ ਇਹੋ ਜਿਹੇ ਨੇ ਕਿ ਥੱਲਿਓਂ ਮਾੜੇ ਨੇ ਤੇ ਸਾਨੂੰ ਉੱਪਰ ਤੱਕ ਜਾਣ ਨਹੀਂ ਦਿੰਦੇ। ਜਦੋਂ ਜਾਵਾਂਗੇ ਤਾਂ ਅਸੀਂ ਆਪਣੇ ਵਿਚਾਰ ਪੇਸ਼ ਕਰਾਂਗੇ। ਇਸ ਕਰਕੇ ਜਿਹੜਾ ਵਾ ਸਾਨੂੰ ਜਲੀਲ ਕਰਨਾ ਬੰਦ ਕਰ ਦੇ। ਅੱਜ ਸਾਡਾ ਸਾਰੇ ਕੰਨ ਖੋਲ੍ਹ ਕੇ ਸੁਣਿਆ ਜਾਵੇ ਕਿ ਸਾਡਾ ਕੋਈ ਕੈਟਾਗਰੀ ਨਹੀਂ, ਅਸੀਂ ਕੇਵਲ ਤੇ ਕੇਵਲ ਸ਼ਹੀਦ ਧਰਮੀ ਫੌਜੀ ਸਾਡਿਆਂ ਦਾ ਨਾਮ ਆ, ਬਾਕੀ ਕੋਈ ਇਹਨਾਂ ਦੇ ਵਿੱਚ ਫਰਕ ਨਹੀਂ। ਇਹ ਸ਼੍ਰੋਮਣੀ ਕਮੇਟੀ ਨੂੰ ਅੱਜ ਤੋਂ ਲੈ ਕੇ ਸਾਨੂੰ ਜਲੀਲ ਕਰਨਾ ਬੰਦ ਕਰ ਦੇ, ਕੰਮ ਕਰੇ ਜਾਂ ਨਾ ਕਰੇ ਇਹਨਾਂ ਦੀ ਮਰਜ਼ੀ।
ਜੀ ਪ੍ਰਧਾਨ ਜੀ, ਜਲੀਲ ਲਫ਼ਜ਼ ਤੁਸੀਂ ਵਰਤ ਰਹੇ ਹੋ ਕਿ ਜਲੀਲ ਤੁਹਾਨੂੰ ਕਰਨਾ ਬੰਦ ਕਰ ਦੇਵੇ। ਜਲੀਲ ਕਰਨ ਦਾ ਮਤਲਬ ਬਹੁਤ ਇੱਕ ਅਸੱਭਿਆ ਜਿਹੀ ਭਾਸ਼ਾ ਹੈ। ਜਲੀਲ ਕਿਉਂ ਕਰਦੇ ਸੀ? ਤੁਹਾਡਾ ਤੇ ਮਾਣ ਬਣਦਾ, ਸਨਮਾਨ ਬਣਦਾ, ਸਤਿਕਾਰ ਬਣਦਾ, ਰਿਗਾਰਡ ਬਣਦਾ, ਤੁਹਾਡੀ ਇੱਜ਼ਤ ਬਣਦੀ ਹੈ, ਤੇ ਇਹ ਜਿਹੜਾ ਜ਼ਲੀਲ ਲਫ਼ਜ਼ ਹੈ, ਕਿਉਂ ਤੁਹਾਡੀ ਜ਼ੁਬਾਨ ਤੇ ਹੈ?
ਜਦੋਂ ਸੁਖਬੀਰ ਬਾਦਲ ਤੇ ਗੋਲੀ ਚੱਲਦੀ ਆ ਤੇ ਜਿਹੜੇ ਪੁਲਿਸ ਵਾਲੇ ਏਐਸਆਈ ਨੇ ਫੜਿਆ ਵਾ, ਉਹਦੇ ਬਾਰੇ ਇਹਨਾਂ ਨੇ ਗ੍ਰਹਿ ਮੰਤਰਾਲੇ ਨੂੰ ਲਿਖਿਆ ਵਾ ਵੀ ਤੁਸੀਂ ਮਤਲਬ ਕਿ ਜਿਹੜਾ ਵਾ ਇਹਦੇ ਉੱਤੇ ਮਤਲਬ ਕਿ ਇਹਨੂੰ ਸਨਮਾਨ ਦਿੱਤਾ ਜਾਵੇ ਵੱਡੇ ਤੋਂ ਵੱਡਾ। ਔਰ ਧਰਮੀ ਫੌਜੀਆਂ ਨੂੰ ਕਿਉਂ ਨਹੀਂ ਮਤਲਬ ਕਿ ਵੀ ਕੀਤਾ ਜਾਂਦਾ? ਉਹ ਤਾਂ ਇਹੋ ਗੱਲ ਕੀ ਕਿ ਆਪਣੇ ਪਰਦੇ ਪਾਉਂਦੇ ਨੇ ਕਿ ਜੂਨ 84 ਦਾ ਹਮਲਾ ਜਿਹੜਾ ਵਾ ਆਹ ਕਰਵਾਇਆ ਤੇ ਉਹਦਾ ਮਤਲਬ ਕਿ ਵੀ ਜਿਹੜਾ ਮਿੱਟੀ ਤੇ ਧਰਮੀ ਫੌਜੀਆਂ ਦੀ ਕੁਰਬਾਨੀ ਨੂੰ ਮਿੱਟੀ 'ਚ ਰੋਲਣ ਦਾ ਕਾਰਨ ਇਹੋ ਵਾ ਕਿ ਇਹ ਮਤਲਬ ਕਿ ਆਪਣਾ ਪਰਦਾ ਪਾਉਣ ਮਾਰੇ ਸਾਡੇ ਕਰਦੇ, ਪਤਾ ਇਹਨਾਂ ਨੂੰ ਹੈ, ਜਦੋਂ ਇੰਨੇ ਹੋਰ ਧਰਮ ਕਰਦੇ ਨੇ, ਇਹਦੇ ਬਾਰੇ ਕਿਹੜੇ ਅਣਜਾਣ ਨੇ।
ਜੀ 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 ਇਹ ਤੁਹਾਡੇ ਨਾਲ ਵਾਪਰ ਕੀ ਰਿਹਾ ਅੱਜ? ਤੁਹਾਡੇ ਮਨ ਦੀ ਪੀੜਾ ਕੀ ਹੈ? ਤੁਹਾਡੇ ਮਨ ਦਾ ਵਰਲਾਪ ਕੀ ਹੈ? ਕਿਉਂ ਦਰਦ ਜਿਹੜਾ ਤੁਸੀਂ ਦੱਸ ਨਹੀਂ ਪਾ ਰਹੇ? ਸ਼ਬਦਾਂ ਦੇ ਵਿੱਚ ਜਲੀਲ ਲਫ਼ਜ਼ ਜ਼ਰੂਰ ਵਰਤਿਆ, ਦਰਦ ਨਹੀਂ ਦੱਸਿਆ ਕਿ ਕਿਹੜੀ ਗੱਲ ਹੈ ਜਿਹੜੇ ਤੁਹਾਡੇ ਮਨ ਨੂੰ ਠੇਸ ਪਹੁੰਚੀ ਹੈ। ਐਸਜੀਪੀਸੀ ਦਫ਼ਤਰ ਗਏ, ਉਹਨਾਂ ਨੇ ਇਹੋ ਜਿਹਾ ਕੀ ਕਹਿਤਾ ਕਿ ਜਿਹਦੇ ਕਰਕੇ ਅੱਜ ਤੁਹਾਡੇ ਮਨ ਦੀ ਪੀੜਾ ਸ਼ਬਦਾਂ ਦੇ ਜ਼ਰੀਏ ਬਾਹਰ ਨਿਕਲੀ ਹੈ?
5 ਨਵੰਬਰ 2016 ਨੂੰ ਬਡੂੰਗਰ ਸਾਹਿਬ ਬਣਦੇ ਨੇ, ਉਦੋਂ ਤੋਂ ਲੈ ਕੇ ਕੋਈ ਸਾਡਾ ਕੰਮ ਨਹੀਂ ਹੋਇਆ। ਔਰ ਜੇਕਰ ਇਹ ਮਤਲਬ ਕਿ ਵੀ ਹੈ ਤਾਂ ਸਾਨੂੰ ਜਦੋਂ ਅਸੀਂ ਜਾਂਦੇ ਹਾਂ, ਸਾਨੂੰ ਇਹੋ ਪੁੱਛਿਆ ਜਾਂਦਾ, ਤੈਨੂੰ ਪੈਨਸ਼ਨ ਮਿਲਦੀ ਆ? ਜਦੋਂ ਅਸੀਂ ਕਹਿੰਦੇ ਹਾਂ ਜਦੋਂ ਮਿਲਦੀ ਹੈ ਮਿਲਦੀ, ਫੇਰ ਤੂੰ ਧਰਮੀ ਫੌਜੀ ਕਿੱਦਾਂ? ਫਿਰ ਸਾਨੂੰ ਇੱਕ ਦੂਜੇ ਦੀ ਉਦਾਹਰਨ ਦਿੰਦੇ ਆ, ਉਹ ਮਤਲਬ ਕਿ ਧਰਮੀ ਫੌਜੀ ਐਡਾ। ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ, ਜਿਹੜਾ ਇਹ ਕਹਿੰਦੇ ਨੇ ਕਿ ਜਨਰਲ ਕੋਟਫਾ ਵੱਡੇ, ਮੈਂ ਸਤਿਕਾਰ ਕਰਦਾ ਜਨਰਲ ਕੋਟਫਾ, ਬੜੀ ਬੜੀ ਵੱਡੀ ਉਹਨਾਂ ਦੀ ਕੁਰਬਾਨੀ ਆ, ਲੇਕਿਨ ਉਹਨਾਂ ਦੇ ਵਿੱਚ ਕਈ ਬੰਦੇ ਉਹ ਨੇ ਕਿ ਜਿਨ੍ਹਾਂ ਨੂੰ ਇੱਕ ਸਿਰਫ ਅਪਾਇੰਟਮੈਂਟ ਦੀ ਸਜ਼ਾ ਵੀ ਤੁਸੀਂ ਕੰਟਰੋਲ ਕਿਉਂ ਨਹੀਂ ਕੀਤਾ, ਤੇ ਉਹ 28 ਦਿਨ ਦੀ ਸਜ਼ਾ ਵਾਲੇ ਜਿਹੜੇ ਨੇ। ਹਾਂ, ਇਸ ਪਾੜੇ ਨੂੰ ਦੂਰ ਕਰਨ ਵਾਸਤੇ ਮੈਂ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਸਾਰੇ ਧਰਮੀ ਫੌਜੀ ਸੱਦ ਕੇ ਇੱਕ ਇੱਕ ਦੇ ਨਾਲ ਵਿਚਾਰ ਕਰੇ। ਔਰ ਮੈਂ ਇੱਥੇ ਵਾਅਦੇ ਨਾਲ ਗੱਲ ਕਰਾਂਗਾ ਕਿ 28 ਦਿਨ ਸਜ਼ਾ ਵਾਲੇ ਦੀ ਜਿਹੜੇ ਇਹ ਜਿਨ੍ਹਾਂ ਨੂੰ ਇਹ ਧਰਮੀ ਫੌਜੀ ਮੰਨਦੇ, ਉਹਨਾਂ ਤੋਂ ਵੱਡੀ ਕੁਰਬਾਨੀ 28 ਦਿਨ ਵਾਲੇ ਦੀ।
ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਹਾਂ ਕਿ ਜਦੋਂ ਅਸੀਂ ਜਾਂਦੇ ਹਾਂ, ਬਲਕਿ ਇੱਕ ਕੁਰਬਾਨੀ ਵਾਲੀ ਪਾਰਟੀ ਹੈ, ਤਾਂ ਸਾਡਾ ਕਮ ਸੇ ਕਮ ਸਾਡੇ ਨਾਲ ਵਿਚਾਰ ਤਾਂ ਕੀਤਾ ਜਾਏ, ਸਾਨੂੰ ਜ਼ਲੀਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਮੋਰਚੇ 'ਚ ਡਟਣ ਦਾ ਕਾਰਨ ਇੱਕ ਹੀ ਹੈ ਕਿ ਸਾਡੇ ਧਰਮੀ ਫੌਜੀਆਂ ਦੇ ਵਿੱਚ ਫੁੱਟ ਪਾਓ ਤੇ ਰਾਜ ਕਰੋ ਅੰਗਰੇਜ਼ਾਂ ਵਾਲੀ ਨੀਤੀ ਦੇ ਤਹਿਤ ਸਾਡੇ ਧਰਮੀ ਫੌਜੀਆਂ ਦੇ ਵਿੱਚ ਵੰਡੀਆਂ ਪਾਉਣੀਆਂ। ਔਰ ਵੰਡੀਆਂ ਪਾਈਆਂ ਕਿਹਨੇ ਨੇ? ਵੰਡੀਆਂ ਪਾਈਆਂ ਨੇ ਐਸਜੀਪੀਸੀ ਨੇ। ਐਸਜੀਪੀਸੀ ਨੂੰ ਮੈਂ ਬੇਨਤੀ ਕਰਾਂਗਾ, ਭਾਈ ਜਿੱਥੇ ਤੁਸੀਂ ਬਾਕੀ ਕੁਰਬਾਨੀਆਂ ਵਾਲੀਆਂ ਜਥੇਬੰਦੀਆਂ ਦਾ ਸਤਿਕਾਰ ਕਰਦੇ ਜੇ, ਇਹਨੂੰ ਬਲਦੇਵ ਸਿੰਘ ਨੂੰ ਅਸੀਂ ਪ੍ਰਧਾਨ ਬਣਾ ਕੇ ਹੋਏ ਤੁਹਾਡੇ ਕੋਲ ਭੇਜਿਆ ਹੋਇਆ ਸਾਰਿਆਂ ਨੇ ਵੀ ਇਹਦੀ ਆਪਣੀ ਸਾਡੀ ਗੱਲਬਾਤ ਇਹਦੇ ਥਰੂ ਤੁਸੀਂ ਸੁਣੋ। ਪਰ ਉੱਥੇ ਜਾ ਕੇ ਜਦੋਂ ਤੁਸੀਂ ਇਹਨੂੰ ਇਹ ਗੱਲ ਕਹਿ ਦਿੰਦੇ ਕਿ ਤੂੰ ਪੈਨਸ਼ਨਰ ਆ, ਤੂੰ ਫਲਾਣਾ, ਧਰਮੀ ਫੌਜੀ ਨਹੀਂ, ਸਾਰੇ ਇਕੱਠੇ ਹੋ ਕੇ ਆਓ, ਇਹ ਵੰਡੀਆਂ ਪਾਈਆਂ ਨੇ ਤੁਸੀਂ। ਅਸੀਂ ਜਿਨ੍ਹਾਂ ਨੇ 7 ਜੂਨ 1984 ਤੋਂ ਲੈ ਕੇ 18 ਜੂਨ 1984 ਤੱਕ ਜਿਨ੍ਹਾਂ ਨੇ ਬੈਰਕਾਂ ਛੱਡੀਆਂ, ਅਸੀਂ ਸਾਰਿਆਂ ਨੂੰ ਧਰਮੀ ਫੌਜੀ ਮੰਨਦੇ ਹਾਂ ਔਰ ਤੁਹਾਨੂੰ ਵੀ ਇਹ ਗੱਲ ਮੰਨਣੀ ਪਏਗੀ। ਹਾਂ, ਜਿਨ੍ਹਾਂ ਦਾ ਨੁਕਸਾਨ ਜ਼ਿਆਦਾ ਹੋਇਆ, ਸਾਡੇ ਜੀਸੀਐਮ ਵਾਲੇ ਨੇ, ਜਿਨ੍ਹਾਂ ਦੇ ਜਨਰਲ ਕੋਰਟ ਮਾਰਸ਼ਲ ਹੋਏ ਨੇ, ਉਹਨਾਂ ਤੁਸੀਂ ਫੈਸਿਲਿਟੀਆਂ ਦੇਣੀਆਂ ਤੇ ਉਹਨਾਂ ਨੂੰ ਤੁਸੀਂ ਵੱਧ ਦਿਓ। ਸਾਨੂੰ ਪੈਨਸ਼ਨ ਵਾਲੇ ਨੂੰ ਕੋਈ ਫੈਸਿਲਿਟੀ ਨਾ ਦਿਓ। ਅਸੀਂ ਤੁਹਾਡੇ ਕੋਲੋਂ ਕੋਈ ਐਕਸਟਰਾ ਵਾਧੂ ਚੀਜ਼ ਨਹੀਂ ਮੰਗਦੇ, ਪਰ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਤੁਸੀਂ ਸਾਨੂੰ ਧਰਮੀ ਫੌਜੀ ਮੰਨਣ ਤੋਂ ਜਿਹੜਾ ਇਨਕਾਰ ਕਰ ਦਿੱਤਾ, ਉਸ ਗੱਲ ਦਾ ਸਾਡੇ ਹਿਰਦਿਆਂ ਦੇ ਵਿੱਚ ਦੁੱਖ ਆ। ਔਰ ਦੂਜਾ, ਤੁਸੀਂ ਜਦੋਂ ਵੀ ਤੁਹਾਡੇ ਕੋਲ ਜਾਈਏ, ਤੁਸੀਂ ਇਹ ਗੱਲ ਕਹਿ ਦਿੰਦੇ ਹੋ ਕਿ ਤੁਸੀਂ ਇਕੱਠੇ ਹੋ ਕੇ ਆਓ। ਦੇਖੋ, ਮੈਂ ਇੱਕ ਮਿਸਾਲ ਦਿੰਦਾ ਕਿ ਕਿਸਾਨ ਜਥੇਬੰਦੀਆਂ ਦੀਆਂ ਵੱਖ-ਵੱਖ ਪਾਰਟੀਆਂ, ਪਰ ਉਹਨਾਂ ਦਾ ਟੀਚਾ ਤੇ ਇੱਕ ਹੀ ਆ। ਇਸ ਤਰ੍ਹਾਂ ਸਾਡੇ ਵਿੱਚ ਤੁਸੀਂ ਵੰਡੀਆਂ ਪਾ ਕੇ ਪਾਰਟੀਆਂ ਜੇ ਬੇਸ਼ੱਕ ਬਣਵਾ ਦਿੱਤੀਆਂ, ਪਰ ਸਾਡਾ ਟੀਚਾ ਇੱਕ ਹੀ ਹੈ, ਧਰਮੀ ਫੌਜੀ ਅਸੀਂ ਸਾਰੇ। ਸੋ ਮੇਰੀ ਬੇਨਤੀ ਐਸਜੀਪੀਸੀ ਨੂੰ ਇਹ ਹੈ ਕਿ ਸਾਡੇ ਪ੍ਰਧਾਨ ਨੂੰ ਕਿਸੇ ਗੱਲ ਤੋਂ ਜਲੀਲ ਨਾ ਕੀਤਾ ਜਾਏ ਔਰ ਸਾਡੇ ਸਿਰਫ ਪ੍ਰਧਾਨ ਨੂੰ ਨਹੀਂ, ਕੋਈ ਵੀ ਸਾਡਾ ਧਰਮੀ ਫੌਜੀ ਜਾਂਦਾ, ਉਹਨੂੰ ਕਿਸੇ ਗੱਲ ਤੋਂ ਇਨਕਾਰ ਨਾ ਕੀਤਾ ਜਾਏ, ਉਹਨੂੰ ਇੱਕ ਕੁਰਬਾਨੀ ਵਾਲਾ ਸਿੰਘ ਸਮਝਿਆ ਜਾਏ। ਔਰ ਜਿੱਥੇ ਮੈਂ ਇੱਕ ਬੇਨਤੀ ਗਿਆਨੀ ਹਰਪ੍ਰੀਤ ਸਾਹਿਬ ਨੂੰ ਕੀਤੀ, ਜਥੇਦਾਰ ਗਿਆਨੀ ਹਰਪ੍ਰੀਤ ਜੀ ਨੂੰ, ਕਿ ਤੁਸੀਂ ਜਿੱਥੇ 6 ਜੂਨ ਤੱਕ ਸਾਡਾ ਇੱਕ ਸ਼ਹੀਦੀ ਦਿਹਾੜਾ ਮਨਾਉਂਦੇ ਜੇ, ਉੱਥੇ ਸਾਡੀ ਤੇ ਕਾਰਵਾਈ 7 ਤੋਂ ਸ਼ੁਰੂ ਹੁੰਦੀ ਹੈ ਧਰਮੀ ਫੌਜੀਆਂ ਦੀ, ਤੇ 7 ਤਰੀਕ ਦਾ ਦਿਹਾੜਾ ਇੱਕ ਦਿਨ ਸਾਡਾ ਆਪਣੇ ਨਾਲ ਜੋੜ ਕੇ ਸ਼ਹੀਦੀ ਦਿਹਾੜੇ ਦੇ ਨਾਲ ਸਾਨੂੰ ਸਾਡੀ ਪਾਰਟੀ ਨੂੰ ਸਤਿਕਾਰ ਦਿੱਤਾ ਜਾਏ। ਸੋ ਇਹ ਮੈਂ ਬੇਨਤੀਆਂ ਇਸ ਕਰਕੇ ਸਾਨੂੰ ਅੱਜ ਇਕੱਠੇ ਹੋ ਕੇ ਮੀਟਿੰਗ ਕਰਕੇ ਤੇ ਸਾਨੂੰ ਬੇਨਤੀ ਕਰਨੀ ਪਈ। ਉਹ ਇਸ ਗੱਲ ਦੀ ਮੈਨੂੰ ਉਮੀਦ ਹੈ ਕਿ ਸਾਰੇ ਜ਼ਰੂਰ ਮੰਨਣਗੇ।